ਬਾਈਪਾਸ ਧਮਾਕੇ ਤੇ ਪੁਲਿਸ ਦਾ ਬਿਆਨ ਆਇਆ ਸਾਹਮਣੇ, ਜਿੱਥੇ ਕਿ ਫਤਿਹਗੜ੍ਹ ਚੂੜੀਆਂ ਤੇ ਧਮਾਕਾ ਹੋਇਆ ਸੀ ਬਾਈਪਾਸ ਤੇ ਨੇੜੇ, ਜਿੱਥੇ ਕਿ ਪੁਲਿਸ ਦਾ ਬਿਆਨ ਸਾਹਮਣੇ ਆਇਆ। ਧਮਾਕੇ ਤੋਂ ਸੀਪੀ ਅੰਮ੍ਰਿਤਸਰ ਦਾ ਸਾਫ਼ ਇਨਕਾਰ। ਸੋ ਕਿਸ ਤਰ੍ਹਾਂ ਦਾ ਕੋਈ ਵੀ ਗ੍ਰੇਨੇਡ ਅਟੈਕ ਨਹੀਂ ਹੋਇਆ, ਸੀਪੀ ਅੰਮ੍ਰਿਤਸਰ ਦੇ ਵੱਲੋਂ ਕਿਹਾ ਗਿਆ। ਫਤਿਹਗੜ੍ਹ ਚੂੜੀਆਂ ਰੋਡ ਤੇ ਕੋਈ ਵੀ ਚੌਂਕੀ ਨਹੀਂ ਹੈ। ਸੋ ਅੰਮ੍ਰਿਤਸਰ ਦੇ ਵਿੱਚ ਕੁਝ ਦੇਰ ਪਹਿਲਾਂ ਧਮਾਕਾ ਹੋਇਆ ਸੀ, ਜਿੱਥੇ ਕਿ ਸੀਪੀ ਅੰਮ੍ਰਿਤਸਰ ਦਾ ਸਾਫ਼ ਇਨਕਾਰ ਕੀਤਾ ਗਿਆ ਇਸ ਧਮਾਕੇ ਤੋਂ। ਫਤਿਹਗੜ੍ਹ ਚੂੜੀਆਂ ਬਾਈਪਾਸ ਧਮਾਕੇ ਤੇ ਪੁਲਿਸ ਦਾ ਬਿਆਨ ਸਾਹਮਣੇ ਆਇਆ। ਉਹਨਾਂ ਨੇ ਸਾਫ਼ ਇਨਕਾਰ ਕੀਤਾ ਕਿ ਇੱਥੇ ਕੋਈ ਵੀ ਧਮਾਕਾ ਨਹੀਂ ਹੋਇਆ ਤੇ ਕੋਈ ਵੀ ਪੁਲਿਸ ਚੌਂਕੀ ਇੱਥੇ ਮੌਜੂਦ ਨਹੀਂ ਹੈ। ਸੋ ਫਤਿਹਗੜ੍ਹ ਚੂੜੀਆਂ ਬਾਈਪਾਸ ਧਮਾਕੇ ਤੇ ਪੁਲਿਸ ਦਾ ਬਿਆਨ ਆਇਆ ਸਾਹਮਣੇ, ਧਮਾਕੇ ਤੋਂ ਸੀਪੀ ਅੰਮ੍ਰਿਤਸਰ ਦਾ ਸਾਫ਼ ਇਨਕਾਰ। ਸੋ ਕਿਸੇ ਵੀ ਤਰ੍ਹਾਂ ਦਾ ਕੋਈ ਗ੍ਰੇਨੇਡ ਅਟੈਕ ਨਹੀਂ ਹੋਇਆ, ਸੀਪੀ ਅੰਮ੍ਰਿਤਸਰ ਦੇ ਵੱਲੋਂ ਕਿਹਾ ਗਿਆ। ਸੋ ਫਤਿਹਗੜ੍ਹ ਚੂੜੀਆਂ ਬਾਈਪਾਸ ਧਮਾਕੇ ਤੇ ਪੁਲਿਸ
ਤੁਸੀਂ ਵੀ ਇੰਪੈਕਟ ਦੇਖਿਆ ਜੋ ਆਪਾਂ ਦੇਖ ਕੇ ਆਏ ਵੀ ਸੜਕ ਤੇ, ਮਤਲਬ ਤੁਸੀਂ ਇਹ ਇਹਨੂੰ ਅਹ, ਮੈਂ ਤੁਹਾਨੂੰ ਹੀ ਸਵਾਲ ਪੁੱਛਦਾ ਕਿ ਤੁਸੀਂ ਇਹਨੂੰ ਗ੍ਰਨੇਡ ਅਟੈਕ ਕਹਿ ਸਕਦੇ ਹੋ?
ਇਹ ਸਰ ਹੋ ਗਈ ਯਾਰ।
ਜੇ ਕੋਈ ਯਾਰ ਕੋਈ ਇੰਪੈਕਟ, ਕੋਈ ਹੋਇਆ, ਕੋਈ ਉੱਥੇ ਦੀਵਾਰ ਹੈ, ਆਪਾਂ ਛੱਡ ਦਈਏ ਗੱਲਾਂ ਵੀ ਪੁਲਿਸ ਇਦਾਂ ਕਹਿੰਦੀ ਉਹ ਕਿ ਦੀਵਾਰ ਉੱਥੇ ਨਾਲ ਹੈ, ਲੇਕਿਨ ਉਹਨੂੰ ਕੋਈ ਇੰਪੈਕਟ ਆਇਆ?
ਮੈਂ ਕਹਿੰਦਾ ਤਾਂ ਪੂਰੀ ਹੋ ਲੈਣ ਦੋ ਯਾਰ ਉਹਨਾਂ ਦੀ। ਤੁਹਾਡੀ ਆਈਡੀ ਦੀ ਚਾਰਜ ਅੱਗੇ। ਓ ਯਾਰ, ਆਈਡੀਆ ਥੱਲੇ ਕਰ ਲਓ, ਫੇਸ ਤੇ ਦਿਖਦਾ ਨਹੀਂ ਪਿਆ।
ਤੁਸੀਂ ਦੱਸੋ ਨਾ ਇਸ ਗੱਲ ਨੂੰ। ਸੋ ਆਪਾਂ ਇਹਦੇ ਇਨਵੈਸਟੀਗੇਟ ਕਰ ਰਹੇ ਹਾਂ।
ਉਹ ਛੱਡ ਦੇ ਸਕਾਈ ਨੂੰ, ਕੋਈ ਗੱਲ ਖਲੋ ਜਾ, ਹੁਣ ਮੇਰੀ ਬਾਈਟ ਹੁੰਦੀ ਪਈ, ਮੈਂ ਭੇਜਦਾ।
ਸਾਡੇ ਲੜਕਿਆਂ ਨੇ ਹੀ ਸਾਨੂੰ ਇਨਫੋਰਮੇਸ਼ਨ ਦਿੱਤੀ ਸਭ ਤੋਂ ਪਹਿਲਾਂ, ਔਰ ਉੱਥੇ ਐਸ ਐਚ ਓ ਸਾਹਿਬ ਆ ਗਏ, ਹੁਣ ਮੈਂ ਆ ਗਿਆ, ਬਾਕੀ ਆਫੀਸਰ ਨੇ ਫੋਰੈਂਸਿਕ ਟੀਮ ਮੰਗਾ ਕੇ ਆਪਾਂ ਚੈੱਕ ਕਰਵਾ ਲਾਂਗੇ।
ਕਮਿਸ਼ਨ ਦੀ ਬਾਈਟ ਹੁੰਦੀ ਪਈ ਹੈ, ਖਲੋ ਜਾ ਆਈਡੀ ਦਾ। ਓਕੇ। ਉਹ ਮੈਂ ਬਾਈਟ ਕਰਾਂ। ਇਹ ਸਰ
ਪਰ ਇੱਕ ਗੱਲ ਮੈਂ ਤੁਹਾਨੂੰ ਕਲੀਅਰ ਕਹਿ ਰਿਹਾ ਕਿ ਜੇ ਗ੍ਰਨੇਡ ਅਟੈਕ ਹੋਵੇ, ਤੁਸੀਂ ਸਾਰੇ ਇੰਨੇ ਪੜ੍ਹੇ ਲਿਖੇ ਲੋਕ ਹੋ, ਤਾਂ ਉਹਦਾ ਇੰਪੈਕਟ ਇੰਨਾ ਹੀ ਹੁੰਦਾ ਜੋ ਤੁਸੀਂ ਦੇਖਿਆ?
ਸਰ, ਇਲਾਕੇ ਦੇ ਲੋਕਾਂ ਨੇ ਵੀ ਕਿਹਾ ਵਾ ਕਿ ਆਵਾਜ਼ ਬੜੀ ਆਈ ਆ।
ਸਰ, ਉੱਥੇ ਇੱਕ ਲੋਕ ਜਿਹਾ ਬਰਾਮਦ ਹੋਇਆ, ਕੋਈ ਕਲਿੱਪ ਜਿਹਾ ਬਰਾਮਦ ਹੋਇਆ ਜਿਵੇਂ ਗ੍ਰਨੇਡ ਦਾ ਹੁੰਦਾ।
ਯਾਰ, ਮੇਰੀ ਗੱਲ ਸੁਣੋ, ਮੈਨੂੰ ਤਾਂ ਪਤਾ ਨਹੀਂ ਕਿਹੜਾ ਕਲਿੱਪ ਦੀ ਗੱਲ ਕਰ ਰਹੇ ਹੋ ਤੁਸੀਂ, ਇਹ ਦੱਸੋ ਮੈਨੂੰ। ਸਾਡੇ ਐਸਐਚਓ ਸਾਹਿਬ ਖੜੇ ਆ।
ਤੁਹਾਡੇ ਵੈਸੇ ਲੱਗਦਾ ਕੀ ਹੈ? ਸਿੱਪੀ ਸਾਹਿਬ, ਲੱਗਦਾ ਕੀ ਹੈ ਇਹ ਦੱਸ ਦਿਓ।
ਇੱਕ ਮਿੰਟ ਯਾਰ,
ਇੱਕ ਮਿੰਟ ਜੀ।
ਇੰਨੀ ਜਲਦੀ ਕਹਿਣਾ ਵੀ ਕੀ ਲੱਗਦਾ ਹੈ? ਮੈਂ ਤਾਂ ਤੁਹਾਨੂੰ ਇੱਕ ਸਵਾਲ ਇੱਕੋ ਹੀ ਕਰ ਰਿਹਾ ਸਾਰਿਆਂ ਨੂੰ ਬੜਾ ਕਲੀਅਰਲੀ ਵੀ ਜੇ ਕੋਈ ਗ੍ਰਨੇਡ।
ਸੋ ਫਤਿਹਗੜ੍ਹ ਚੂੜੀਆਂ ਬਾਈਪਾਸ ਧਮਾਕੇ ਤੇ ਪੁਲਿਸ ਦਾ ਬਿਆਨ ਸਾਹਮਣੇ ਆਇਆ। ਉਹਨਾਂ ਸੀਪੀ ਅੰਮ੍ਰਿਤਸਰ ਦੇ ਵੱਲੋਂ ਕਿਹਾ ਗਿਆ ਕਿ ਇਹ ਕੋਈ ਗ੍ਰੇਨੇਡ ਧਮਾਕਾ ਨਹੀਂ ਹੈ। ਸੋ ਫਿਲਹਾਲ ਜਿੱਥੇ ਕਿ ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਕੋਈ ਵੀ ਉੱਥੇ ਪੁਲਿਸ ਚੌਂਕੀ ਨਹੀਂ ਹੈ ਜਿੱਥੇ ਕਿ ਇਹ ਗ੍ਰੇਨੇਡ ਸੁੱਟਿਆ ਗਿਆ ਤੇ ਇਸ ਤਰ੍ਹਾਂ ਦਾ ਕੋਈ ਵੀ ਗ੍ਰੇਨੇਡ ਧਮਾਕਾ ਇਹ ਨਹੀਂ ਹੋਇਆ। ਸੋ ਫਿਲਹਾਲ ਜਿੱਥੇ ਕਿ ਪੱਤਰਕਾਰਾਂ ਦੇ ਵੱਲੋਂ ਉਹਨਾਂ ਤੋਂ ਸਵਾਲ ਵੀ ਕੀਤੇ ਗਏ ਕਿ ਕੋਈ ਧਮਾਕੇ ਵਾਲੀ ਚੀਜ਼ ਹੈ ਜਿਹੜੀ ਕਿ ਕਲਿੱਪ ਵੀ ਸਾਹਮਣੇ ਆਈ ਸੀ, ਪਰ ਪੁਲਿਸ ਦੇ ਵੱਲੋਂ, ਸੀਪੀ ਅੰਮ੍ਰਿਤਸਰ ਦੇ ਵੱਲੋਂ ਸਾਫ਼ ਇਨਕਾਰ ਕਰ ਦਿੱਤਾ ਗਿਆ ਕਿ ਇਸ ਤਰ੍ਹਾਂ ਦਾ ਕੋਈ ਵੀ ਧਮਾਕਾ ਨਹੀਂ ਹੋਇਆ। ਲੁਧਿਆਣਾ।